ਜ਼ਿਲ੍ਹੇ ਦੇ ਪਿੰਡ ਖੋਖਰ ਕਲਾਂ ਦੀ ਨਵੀਂ ਬਣੀ ਪੰਚਾਇਤ ਦੇ ਕੰਮਾਂ ਨੂੰ ਪਿੰਡ ਵਾਸੀਆਂ ਵੱਲੋਂ ਸਰਾਹਿਆ ਜਾ ਰਿਹਾ ਹੈ। ਪੰਚਾਇਤ ਵੱਲੋਂ ਜਿੱਥੇ ਪਿਛਲੇ ਸੱਤਰ ਸਾਲਾਂ ਤੋਂ ਗੰਦੇ ਪਾਣੀ ਵਾਲੇ ਛੱਪੜ ਦਾ ਕੰਮ ਚਲਾਇਆ ਜਾ ਰਿਹਾ ਤੇ ਪੰਚਾਇਤ ਨੇ ਧਿਆਨ ਵਿੱਚ ਲੈਂਦਿਆਂ ਪਹਿਲਾਂ ਕੰਮ ਛੱਪੜ ਦਾ ਨਵੀਨੀਕਰਨ ਕਰਨ ਲਈ ਛੱਪੜ ਦਾ ਗੰਦਾ ਪਾਣੀ ਬਾਹਰ ਕੱਢ ਕੇ ਪੱਕਾ ਕੀਤਾ ਜਾ ਰਿਹਾ ਹੈ, ਜਿਸ ਨੂੰ ਪਾਈਪ ਪਾ ਕੇ ਗੰਦੇ ਪਾਣੀ ਨੂੰ ਵੀ ਬਾਹਰ ਕੱਢਿਆ ਜਾ ਰਿਹਾ ਹੈ ਅਤੇ ਛੱਪੜ ਦੀ ਹੋਰ ਗੰਦਗੀ ਸਾਫ਼ ਕਰਨ ਲਈ ਜੇਸੀਬੀ ਮਸ਼ੀਨਾਂ, ਪੋਪਲਾਈਨ ਅਤੇ ਪਿੰਡ ਦੇ ਟਰੈਕਟਰ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਸਾਫ਼ ਕੀਤਾ ਜਾ ਰਿਹਾ ਹੈ। ਜਾਣਕਾਰੀ ਦਿੰਦਿਆਂ ਪਿੰਡ ਦੇ ਸਰਪੰਚ ਸਿਕੰਦਰ ਸਿੰਘ ਨੇ ਦੱਸਿਆ ਕਿ ਛੱਪੜ ਦੇ ਨਾਲ ਲੱਗਦੇ ਗੁਰੂ ਘਰ, ਬਾਲਮੀਕ ਮੰਦਰ, ਸਾਈਂ ਦੀਆਂ ਸਮਾਧਾਂ, ਪੀਰਖਾਨਾ ਬਾਬਾ ਲਖਮੀਰ ਦਾਸ ਜੀ, ਐਸਸੀ ਧਰਮਸ਼ਾਲਾ ਤੇ ਆਂਗਣਵਾੜੀ ਸੈਂਟਰ, ਜਿੱਥੇ ਲੋਕਾਂ ਨੂੰ ਇਸ ਛੱਪੜ ਕਾਰਨ ਬੜੀ ਮੁਸ਼ਕਿਲ ਆਉਂਦੀ ਸੀ, ਪੰਚਾਇਤ ਨੇ ਕਿਹਾ ਹੈ ਕਿ ਪਿੰਡ ਦਾ ਸਾਨੂੰ ਬਹੁਤ ਵੱਡਾ ਸਹਿਯੋਗ ਮਿਲ ਰਿਹਾ ਹੈ। ਅਖੀਰ ਵਿੱਚ ਉਹਨਾਂ ਕਿਹਾ ਕਿ ਜੇਕਰ ਇਹੋ ਜਿਹਾ ਪਿੰਡ ਵਾਸੀਆਂ ਦਾ ਸਾਥ ਮਿਲਦਾ ਰਿਹਾ ਤਾਂ ਅਸੀਂ ਪਿੰਡ ਖੋਖਰ ਕਲਾਂ ਨੂੰ ਇੱਕ ਵਧੀਆ ਪਿੰਡ ਬਣਾਉਣ ਦਾ ਯਤਨ ਕਰਾਂਗੇ। ਇਸ ਮੌਕੇ ਪੰਚਾਇਤ ਮੈਂਬਰ ਕਿਰਨ ਕੌਰ, ਪਤਨੀ ਗੁਰਮੀਤ ਸਿੰਘ ਗੈਰੀ, ਜਗਸੀਰ ਸਿੰਘ, ਮੰਦਰ ਸਿੰਘ, ਪਰਮਜੀਤ ਕੌਰ, ਦਰਸ਼ਨਾ ਕੌਰ, ਕਰਨਜੀਤ, ਕਿਰਨਜੀਤ ਕੌਰ, ਗੁਰਪ੍ਰੀਤ ਸਿੰਘ, ਹਰਜਿੰਦਰ ਸਿੰਘ, ਸੁਖਵਿੰਦਰ ਸਿੰਘ, ਨੀਤਾ ਸਿੱਖ, ਬਚਿੱਤਰ ਖਾਲਸਾ, ਮਨਜੀਤ ਸਿੰਘ, ਮੇਜਰ ਸਿੰਘ ਪ੍ਰਧਾਨ ਤੋਂ ਇਲਾਵਾ ਪਿੰਡ ਵਾਸੀ ਮੌਕੇ ਤੇ ਮੌਜੂਦ ਸਨ।
ਅਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਆਪਣੇ ਜਿਹੜਾ ਚੈਨਲ ਆ JAGDA PUNJAB ਆ, YouTube channel ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਵੀ ਸਾਡੀ ਇਹਨਾਂ ਨੇ ਇੱਕ ਵੀਡੀਓ ਕੀਤੀ ਸੀਗੀ ਜਦੋਂ ਅਸੀਂ ਕੰਮ ਸਟਾਰਟ ਕੀਤਾ ਸੀਗਾ ਇਹ ਛੱਪੜ ਦਾ।
ਜੀ। ਹੂੰ ਹੂੰ
ਅੱਜ ਦੁਬਾਰਾ ਫੇਰ ਸਾਡੀ ਇੱਥੇ ਇੰਟਰਵਿਊ ਕਰਨ ਆਇਆ ਆਪਦੇ ਆਪ, ਤਾਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ। ਅਸੀਂ ਅੱਜ ਛੱਪੜ ਦੀ ਪਟਾਈ ਕਰਦੇ ਹਾਂ ਜੀ। ਪਹਿਲਾਂ ਇਹ ਛੱਪੜ ਦਾ, ਸਾਰੇ ਛੱਪੜਾਂ ਦਾ, ਤਿੰਨੇ ਚਾਰਾਂ ਦਾ ਪਾਣੀ ਅਸੀਂ ਬਰਮਾ ਲਾ ਕੇ ਤੇ ਪੱਖਾ ਲਾ ਕੇ ਇਹਦਾ ਪਾਣੀ ਅਸੀਂ ਦੋ ਮੋਟਰਾਂ ਚਲਾ ਕੇ ਪਾਣੀ ਪਿੰਡੋਂ ਬਾਹਰ ਕੱਢਿਆ।
ਹੂੰ ਹੂੰ
ਤੇ ਹੁਣ ਅਸੀਂ ਇਹ ਜਨਰੇਗਾ ਵੀ ਇਹਦੇ ਨਾਲ ਲਾਈ ਆ ਸਾਫ ਸਫਾਈ ਵਾਸਤੇ।
ਹੂੰ ਹੂੰ
ਪਾਈਪਲਾਈਨ ਚੱਲ ਰਹੀ ਆ, ਜੇਸੀਬੀ ਵੀ ਸਾਫ ਸਫਾਈ ਕਰ ਰਹੀ ਆ।
ਜੀ ਜੀ।
ਬਹੁਤਾ ਜੀ ਪਿੰਡ ਦੇ ਪੂਰੀ ਪੰਚਾਇਤ ਸਹਿਮਤ ਨਾਲ ਆ, ਸਾਰੇ ਸਹਿਯੋਗ ਦੇ ਰਹੇ ਆ ਪਿੰਡ ਦੇ ਵੱਧ ਚੜ੍ਹ ਕੇ ਜਿਹੜੇ ਨੌਜਵਾਨ ਆ ਜਾਂ ਸਾਡੇ ਵਰਕਰ ਨੇ।
ਹੂੰ ਹੂੰ ਕਦੋਂ ਕੁ ਜਿਹੜਾ ਕੰਮ ਆ ਜਿਹੜਾ ਸਟਾਹ ਹੋ ਜਾਊਗਾ ਇਹ ਮੁਕੰਮਲ?
ਇਹ ਸਰ ਸਾਡਾ ਡੇਢ ਕੁ ਮਹੀਨੇ 'ਚ ਹੈਗਾ ਵੀ ਮੁਕੰਮਲ ਹੋ ਜਾਊਗਾ। ਪਿੰਡੋਂ ਬਾਹਰ ਪਹਿਲਾਂ ਤਾਂ ਸਾਡਾ ਸੀਗਾ ਵੀ ਇਹ ਉਧਰ ਇੱਕ ਛੱਪੜ ਸੀਗਾ, ਉਹਦੇ ਦੋ ਪਾਰਟੀਸ਼ਨ ਕਰਕੇ ਇੱਕ 'ਚ ਗੰਦਾ ਪਾਣੀ ਪਾਤਾ, ਉਹਦੇ 'ਚੋਂ ਵੀ ਅਸੀਂ ਗੰਦਾ ਪਾਣੀ ਇੱਕ ਸਾਡੇ ਕੋਲੇ ਪਲਾਂਟੇ ਸੀ ਸਪੈਦੇ ਪੰਚਾਇਤੀ, ਉਹ ਟੱਕ 'ਚ ਅਸੀਂ ਪਾਤਾ।
ਓਕੇ। ਹੂੰ ਹੂੰ
ਹੁਣ ਕਿਉਂਕਿ ਕਿਸਾਨਾਂ ਨੂੰ ਵੀ ਲੋੜ ਨਹੀਂ ਸੀ, ਜਿਹੜੀਆਂ ਫਸਲਾਂ ਨੇ, ਕਣਕ ਦੀ ਫਸਲ ਆ ਉਹ ਪੱਕਣ ਤੇ ਆਈ ਹੋਈ ਆ, ਪਾਣੀ ਦੀ ਬਾਹਲੀ ਲੋੜ ਨਹੀਂ ਸੀਗੀ।
ਬਿਲਕੁਲ। ਹੂੰ ਹੂੰ ਹੂੰ
ਇਸ ਕਰਕੇ ਜਿਹੜਾ ਸਾਡਾ ਪਾਣੀ ਸੀ ਉਹਨੂੰ ਖਪਤ ਕਰਨ ਵਾਸਤੇ ਅਸੀਂ ਜਿਹੜਾ ਸਫੈਦੇ ਸਾਡੇ ਲੱਗੇ ਆ ਪੰਚਾਇਤੀ ਜ਼ਮੀਨ 'ਚ, ਉਹਦੇ 'ਚ ਅਸੀਂ ਇਹ ਗੰਦਾ ਪਾਣੀ ਪਾਤਾ।
ਹੂੰ
ਰਾਹਤ ਮਿਲੂ ਜੀ, ਬਿਮਾਰੀਆਂ ਤੋਂ ਰਾਹਤ ਮਿਲੂ ਲੋਕਾਂ ਨੂੰ ਤੇ ਬਿਮਾਰੀਆਂ ਤੋਂ ਬਹੁਤ ਨਿਜਾਤ ਮਿਲੂਗੀ।
ਹੂੰ ਹੂੰ
ਇਹ ਕੰਮ ਤਾਂ ਸਾਡਾ ਪਹਿਲਾਂ ਇਸ ਤਰ੍ਹਾਂ ਦਾ ਇਹੀ ਹੈ ਜੀ।
ਹੂੰ ਹੂੰ
ਦੂਜਾ ਜਿਹੜਾ ਸਾਡਾ ਕੰਮ ਹੈਗਾ ਵੀ ਉਹ ਗਰਾਊਂਡ ਬਣਾ ਕੇ ਬੱਚਿਆਂ ਨੂੰ ਸਟੇਡੀਅਮ ਬਣਾ ਕੇ ਚੰਗਾ ਖੇਡਣ ਵਾਸਤੇ ਵੀ ਦੇਣਾ ਹੈਗਾ।
ਹੂੰ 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 ਹੂੰ
ਪਿੰਡ ਵੱਲੋਂ ਬਹੁਤ ਸਹਿਯੋਗ ਆ ਜੀ ਸਾਡਾ, ਬਹੁਤ ਜ਼ਿਆਦਾ ਦੇ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੂੰ
ਬਹੁਤ ਹੀ ਧੰਨਵਾਦ ਕਰਦੇ ਹਾਂ ਜੀ ਨਵੀਂ ਪੰਚਾਇਤ ਦਾ, ਜਿਹੜਾ ਸੱਤਰ ਸਾਲਾਂ ਤੋਂ ਸਾਡੇ ਪਾਣੀ ਦਾ ਗੰਦ ਪਿੰਡ ਦੇ ਵਿੱਚ ਪੈ ਰਿਹਾ ਸੀ, ਬਿਮਾਰੀਆਂ ਬਹੁਤ ਜ਼ਿਆਦਾ ਲੱਗ ਰਹੀਆਂ ਸੀ।
ਹੂੰ ਹੂੰ
ਇਹ ਜਿਹੜਾ ਕੰਮ ਕਰ ਰਹੇ ਨੇ ਸੌ ਪਰਸੈਂਟ ਪਰ ਧੰਨਵਾਦ ਕਰਦੇ ਇਹਨਾਂ ਦਾ। ਜਿਹੜਾ ਪਹਿਲਾ ਮੁੱਦਾ ਇਹਨਾਂ ਨੇ ਪਾਣੀ ਦਾ ਕਰਿਆ, ਪਾਣੀ ਦਾ ਸਾਡੇ ਮੇਨ ਮੁੱਦਾ ਸੀ ਇਹ। ਪਾਣੀ ਕਰਕੇ ਹੀ ਇੱਥੇ ਗੁਰੂ ਗੁਰਦੁਆਰਾ ਸਾਹਿਬ ਕੋਲੇ ਆ ਸਾਰੀਆਂ ਧਾਰਮਿਕ ਸਥਾਨ ਆ ਗਏ, ਇਹਦੇ ਕਰਕੇ ਬਹੁਤ ਹੀ ਭੈੜਾ ਹਾਲ ਸੀਗਾ। ਬਹੁਤ ਧੰਨਵਾਦ ਧੰਨਵਾਦ ਕਰਦੇ ਹਾਂ ਸਾਰੀ ਪੰਚਾਇਤ ਦਾ, ਨਗਰ ਨਿਵਾਸੀਆਂ ਦਾ, ਜਿਹੜੇ ਸਹਿਯੋਗ ਨਾਲ ਪਾਣੀ ਦਾ ਇਹ ਹੱਲ ਕਰ ਰਹੇ ਨੇ। ਆ ਜੇਸੀਬੀਆਂ ਸਾਰੇ ਟਰੈਕਟਰ ਚੱਲੀ ਜਾਂਦੇ ਆ, ਉਧਰ ਪਾਈਪਲਾਈਨ ਚੱਲੀ ਜਾਂਦੀ ਹੈ, ਥੋੜ੍ਹੇ ਚਿਰ 'ਚ ਹੀ ਇਹ ਪਾਣੀ ਦਾ ਹੱਲ ਹੋ ਜੂ ਜੀ। ਸੱਤਰ ਸਾਲਾਂ ਤੋਂ ਹੋ ਰਿਹਾ ਸੀ, ਸੱਤਰ ਪਝੱਤਰ ਤੋਂ।
ਹੂੰ
ਸਰਪੰਚ ਸਾਹਿਬ ਦੇ ਸਾਨੂੰ ਜਿਹੜੀਆਂ ਉਮੀਦਾਂ ਸੀ ਉਹ ਸਾਨੂੰ ਹੁਣ ਪੂਰੀਆਂ ਨੇ, ਯਕੀਨ ਸੀ ਵੀ ਇਹ ਕੰਮ ਕਰਨਗੇ।
ਹੂੰ ਠੀਕ ਹੈ।
ਪੜ੍ਹੇ ਲਿਖੇ ਨੇ, ਪਹਿਲਾਂ ਤੋਂ ਆ ਰਹੇ ਨੇ ਪੰਚਾਇਤਾਂ ਦੇ ਵਿੱਚ, ਬਹੁਤ ਹੀ ਚੜ੍ਹਦੀ ਕਲਾ ਨਾਲ ਅਸੀਂ ਤਾਂ ਅਰਦਾਸ ਕਰਦੇ ਹਾਂ ਪਰਮਾਤਮਾ ਇਹਨਾਂ ਨੂੰ ਬਲ ਉਦਮ ਬਖਸ਼ਿਸ਼ ਕਰੇ ਕੰਮ ਕਰਨ ਦਾ।
ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਹਿਬ ਬਹੁਤ ਧੰਨਵਾਦ ਹੈ ਇਹ ਨਵੀਂ ਪੰਚਾਇਤ ਦਾ, ਬਹੁਤ ਬਹੁਤ ਸ਼ੁਕਰੀਆ। ਬਹੁਤ ਬੁਰਾ ਹਾਲ ਸੀਗਾ ਜੀ, ਅਸੀਂ ਚੌਵੀ ਘੰਟੇ ਡਿਊਟੀ ਕਰ ਰਹੇ ਹਾਂ ਇੱਥੇ ਹੁਣ।
ਹੂੰ ਅੱਛਾ ਜੀ, ਉਹ ਗੁਰੂ ਘਰ 'ਚ।
ਹਾਂ ਇਹ ਨਾ ਇੱਥੇ ਜੀ ਸੇਵਾ 'ਚ, ਸੇਵਾ 'ਚ, ਹਾਂਜੀ ਸੇਵਾ 'ਚ ਜੀ, ਹਾਂਜੀ ਹਾਂ ਪੂਰੇ ਜਚੇ ਹੋਏ ਹੈਗੇ।
ਉਰੇ, ਅੱਛਾ, ਓਕੇ ਜੀ, ਓਕੇ। ਹੂੰ ਲੱਗੇ ਹੋਏ ਹੋ ਪੂਰੇ? ਹੂੰ
ਜੱਜ ਕੇ ਅਸੀਂ ਇੱਕ ਇੱਕ ਹੋਏ, ਇਹ ਖਾਲਸਾ ਇੱਕ ਮੈਂ ਹੈ, ਅਸੀਂ ਦੋਨੇ ਜੀ ਜੱਜ ਕੇ ਪੂਰੀ ਜੱਜ ਕੇ ਸੇਵਾ ਕਰ ਰਹੇ ਹਾਂ ਅਤੇ ਬਹੁਤ ਬਹੁਤ ਧੰਨਵਾਦ ਕਰਦਾ ਸੀ ਇਹਨਾਂ ਦਾ ਜੀ।
ਹੂੰ ਅੱਛਾ।
ਇੱਕ ਤਾਂ ਜੀ ਦੇਖੋ ਬਾਬੇ ਸਾਈਆਂ ਦੀ ਸਮਾਧ ਸੀ ਇੱਥੇ, ਤੇ ਹੋਰ ਗੁਰ- ਗੁਰੂ ਘਰ ਵੀ ਸੀ, ਇੱਧਰ ਮੰਦਿਰ ਵੀ ਸੀ, ਤੇ ਸਾਰਾ ਲਵੇ ਬੁਰਾ ਹਾਲ ਸੀ ਜੀ।
ਹੂੰ ਹੂੰ
ਪਿਛਲੇ ਸਾਲ ਜੀ ਦੇਖੋ ਸਕੂਲ ਭਰ ਗਿਆ ਮੀਂਹ ਨਾਲ, ਸਕੂਲ ਭਰ ਗਿਆ, ਸਾਰਾ ਗਰਾਊਂਡ ਭਰ ਗਿਆ ਜੀ।
ਹੂੰ
ਹਾਰ ਕੇ ਇੱਥੋਂ ਬਰਮਾ ਲਿਆ ਕੇ ਜੀ, ਪਿੰਡ ਚੋਂ ਬਰਮਾ ਲਿਆ ਕੇ ਟਰੈਕਟਰ ਲਾ ਕੇ ਸਾਰਾ ਸਕੂਲ ਵਿਹਲਾ ਕੀਤਾ। ਫਿਰ ਬੱਚਿਆਂ ਨੂੰ ਮਾੜਾ ਮੋਟਾ ਰਸਤੇ ਮਿਲੀ ਆਉਣ ਜਾਣ ਦੀ, ਮਤਲਬ ਪੜ੍ਹ- ਸਕੂਲ ਪੜ੍ਹਨ ਦੀ।
ਰਸਤਾ ਹੀ ਬੰਦ ਸੀ ਨਾ?
ਰਸਤਾ ਬੰਦ ਬਿਲਕੁਲ ਜੀ, ਗੇਟ ਹੀ ਬੰਦ ਸੀ ਜੀ, ਪ- ਪਾਣੀ ਨਾਲ ਇੰਨਾ ਇੰਨਾ ਭਰ ਗਿਆ ਸੀ ਜੀ।
ਬਿਮਾਰ ਵੀ ਬਹੁਤ ਹੋ ਗਏ ਲੋਕ ਕਹਿੰਦੇ ਪਿੰਡ ਦਾ ਤੇ।
ਹਾਂ ਹਾਂਜੀ, ਬਹੁਤ ਬੁਰਾ ਹਾਲ ਸੀ, ਲੰਘਣ ਨੂੰ ਟਾਈਮ ਹੀ ਨਹੀਂ ਸੀ ਕੁਛ ਦਾ।
ਹੂੰ
ਬਰਮੇ ਲਾ ਲਾ ਕੇ ਫਿਰ ਪਾਣੀ ਕੱਢਿਆ, ਇਤਨਾ ਬੁਰਾ ਹਾਲ ਸੀ। ਇਹ ਧੰਨਵਾਦ ਕਰਦੇ ਹਾਂ ਸਾਰੀ ਨਗਰ ਦਾ, ਪੰਚਾਇਤ ਦਾ, ਜਿਹੜੀ ਨਵੀਂ ਪੰਚਾਇਤ ਇਹ ਬਹੁਤ ਵਧੀਆ ਕੰਮ ਕਰ ਰਹੀ ਹੈ।
ਤਾਂ ਇਹਨਾਂ ਨੇ ਮੈਨੂੰ ਵੀ ਇਹਨਾਂ ਨੇ ਪੁੱਛਿਆ ਵੀ ਪ੍ਰਧਾਨ ਜੀ ਕਿਵੇਂ, ਮੈਂ ਕਿਹਾ ਪਾਣੀ ਜਿਹੜਾ ਸਾਫ਼ ਹੋਣਾ ਚਾਹੀਦਾ ਇੱਥੇ ਜਗ੍ਹਾ ਆਪਾਂ ਨੂੰ ਬਹੁਤ ਖਰੇ, ਸਾਡਾ ਤਾਂ ਸਕੂਲ ਹੀ ਡਿੱਗ ਪੈਂਦਾ, ਗਰਾਊਂਡ ਬਣਾਇਆ ਸਾਰਾ ਇਹ ਭਰ ਜਾਂਦਾ ਬਾਕਾਇਦਾ ਬਿਲਕੁਲ।
ਹੂੰ ਹੂੰ ਅੱਛਾ।
ਧੰਨਵਾਦ ਇਹਨਾਂ ਬਹੁਤ ਕਰਦੇ, ਜਿਹੜਾ ਹੋਵੇ ਨਾ ਹੋਵੇ ਕੰਮ ਤਾਂ ਵਿੱਢੇ ਨਾ।
ਹਾਂ ਬਿਲਕੁਲ ਜੀ।
ਲੱਗਦਾ ਵੀ ਨਕਸ਼ਾ ਬਦਲੂ ਪਿੰਡ ਦਾ?
ਹਾਂ, ਇਹ ਤਾਂ ਗਾਹਾਂ ਗਰਾਂਡਾਂ ਦਾ ਕੰਮ ਹੈ, ਪੈਸਾ ਕਿਹੜਾ ਵਿਚਾਰੇ ਘਰੋਂ ਡਾਲੂ, ਪਰ ਇਹਨੇ ਕੰਮ ਵਿੱਢਿਆ, ਬਹੁਤ ਸੋਹਣਾ ਵਿੱਢੇ।
ਹੂੰ
ਆਹੀ ਬੇਨਤੀ ਹੈ।
ਸਾਰੀ ਉਤਰ ਰਹੀ ਹੈ।
ਹਾਂ, ਹਜੇ ਤਾਂ ਤਾਂ ਪੂਰੀ ਜਾਣੇ ਪਿੰਡ ਨੂੰ ਘਸਰੇਊਗੀ ਮੇਰੇ ਪੂਰਾ।
ਪਹਿਲੀ ਵਾਰ ਸਭ ਬਹੁਤ ਗੰਦ ਸਾਡੇ ਪਿੰਡ ਦੇ ਵਿੱਚੋਂ, ਪਹਿਲਾਂ ਬਿਮਾਰੀਆਂ ਦਾ ਘਰ ਹੈ। ਪਹਿਲੀ ਵਾਰ ਸਾਡੇ ਮੇਰੀ ਉਮਰ ਦੇ ਵਿੱਚ ਪਹਿਲੀ ਵਾਰ ਐਡਾ ਵੱਡਾ ਕੰਮ ਹੋਇਆ। ਇਹੋ ਜਿਹਾ ਕੰਮ ਸਫਾਈ ਵਾਲਾ ਕਦੇ ਨਹੀਂ ਦੇਖਿਆ ਮੈਂ ਤਾਂ ਮੇਰੀ ਉਮਰ ਦੇ ਵਿੱਚ।
ਲੱਗਦਾ ਵੀ ਵੋਟ ਦਾ ਮੁੱਲ ਮਿਲਿਆ ਹਨਾ ਪਾਈ ਜਿਹੜੀ?
ਪੂਰੀ ਵੋਟ ਦਾ ਪੂਰਾ ਹੱਕ ਮਿਲੂਗਾ ਜੀ ਪੂਰਾ। ਮੈਂ ਕਹਿੰਦਾ ਜੀ ਪੂਰਾ ਜਿੰਨਾ ਕਹਿ ਸਕਦੇ ਉਹਨਾਂ ਸਹਿਯੋਗ ਦੇਵਾਂਗੇ, ਸਾਥ ਦੇਵਾਂਗੇ। ਬਾਕੀ ਧਰਮ ਸਥਾਨ ਬਹੁਤ ਜ਼ਿਆਦਾ ਨੇ ਜੀ ਇਸ ਤਰ੍ਹਾਂ ਸਾਰੇ ਇੱਥੇ ਨੇੜੇ ਤੇੜੇ ਮੰਦਿਰ ਵੀ ਹੈਗੇ ਆ ਜੀ, ਵਾਲਮੀਕੀ ਆ ਗਏ, ਸਾਰੇ ਧਰਮ ਸਥਾਨੀਆਂ ਦੀ ਜਗ੍ਹਾ ਦੇ ਵਿਚਾਲੇ ਇਹ ਟੋਭਾ ਸੀਗਾ ਜੀ। ਗੰਦਗੀ ਇੱਥੋਂ ਲੰਘਣ ਵਾਲੇ, ਮੱਥਾ ਟੇਕਣ ਵਾਲੇ, ਗੁਰੂ ਘਰ ਨੂੰ ਆਉਣ ਵਾਲੇ ਨੂੰ ਸਾਰੇ ਬਹੁਤ ਦਿੱਕਤ ਆਉਂਦੀ ਸੀ ਜੀ। ਨਿੱਕੇ ਨਿੱਕੇ ਬੱਚੇ ਆਉਂਦੇ ਸੀ ਮੱਥਾ ਟੇਕਣ ਸਕੂਲ ਨੂੰ ਸੀਗੇ। ਮੇਨ ਮਕਸਦ ਹੈ ਸਕੂਲ ਦਾ ਰਸਤਾ ਬਹੁਤ ਬਣੂਗਾ ਜੀ ਇੱਧਰ। ਸਕੂਲ ਦਾ ਰਸਤਾ ਹੋ ਗਿਆ ਤਾਂ ਬੱਚੇ ਵਧੀਆ ਸਾਫ਼ ਸੁਥਰੇ ਲੰਘ ਕੇ ਜਾਇਆ ਕਰਨਗੇ। ਕਈ ਵਾਰ ਤਾਂ ਡਿੱਗ ਵੀ ਪੈਂਦੇ ਸੀ ਬੱਚੇ ਪਾਣੀ ਦੇ ਵਿੱਚ, ਬਹੁਤ ਗੰਦਗੀ ਸੀ।
ਪਾਣੀ ਨਹੀਂ ਕੱਢਿਆ।
ਅੱਛਾ।
ਆਹ ਤਾਂ ਅਸੀਂ ਬਹੁਤ ਧੰਨਵਾਦ ਮੰਨਦੇ ਹਾਂ, ਹੋਰ ਇਸ ਤੋਂ ਵੱਧ ਨਹੀਂ ਮੈਂ ਕੁਛ ਕਹਿ ਸਕਦਾ।
ਮੈਂਬਰ ਹੈ ਜੀ, ਸਰਪੰਚ ਸਾਹਿਬ ਬਹੁਤ ਸਾਥ ਦੇ ਰਿਹਾ ਸਾਨੂੰ ਤੇ ਦਿਨ ਰਾਤ ਮਿਹਨਤ ਕਰ ਰਹੇ ਹਾਂ। ਸਾਡੇ ਬਹੁਤ ਨਰਕ ਸੀ ਜੀ, ਤਾਂ ਦਿਨ ਕਰ ਰਾਤ ਕਰਕੇ ਮਿਹਨਤ ਕਰਦੇ ਹਾਂ। ਰਾਤ ਨੂੰ ਬਾਰਾਂ ਬਾਰਾਂ ਵਜੇ ਵੀ ਤੱਕ ਜਾਂਦੇ ਹਾਂ ਜੀ ਅਸੀਂ ਸੇਵਾ 'ਚ, ਭੂਤਾਂ ਵੀ ਠਾ ਦਿੰਦੇ ਹਾਂ ਜੀ ਕਈ ਵਾਰੀ ਤਾਂ।
ਅੱਛਾ।
ਹੋਰ ਰਾਤ ਨੂੰ ਵਗ ਜਾਂਦੇ ਹਾਂ ਜੀ, ਫਿਰ ਡਿਊਟੀ ਦਿੰਦੇ ਹਾਂ ਉੱਥੇ, ਕਦੇ ਲਾਈਟ ਉੱਡ ਗਈ, ਕਦੇ ਉੱਥੇ ਬੱਲ ਬੰਦਿਆਂ ਨੂੰ ਪਾਉਣਾ, ਐਂ ਫਿਰ ਸਾਰਾ ਕੰਮ ਕਰਦੇ ਹਾਂ ਜੀ।
ਬੜੀ ਜ਼ਿੰਮੇਵਾਰੀ।
ਬਹੁਤ ਜ਼ਿੰਮੇਵਾਰੀ ਹੈ ਜੀ, ਬਹੁਤ ਖੁਸ਼ੀ ਹੋ ਰਹੀ ਹੈ ਸਾਨੂੰ। ਸਾਨੂੰ ਮਹੀਨਾ ਹੋ ਗਿਆ ਜੀ, ਬਹੁਤ ਮਿਹਨਤ ਕਰਦਾ ਜੀ ਸਰਪੰਚ ਸਾਹਿਬ।
ਇਹਨਾਂ ਨੂੰ ਨੀਂਦ ਨਹੀਂ ਆਉਂਦੀ ਜੀ, ਇੰਨੇ ਮਿਹਨਤੀ ਨੇ ਇਹ ਸਰਪੰਚ ਸਾਹਿਬ, ਪੰਚਾਇਤ ਮੈਂਬਰ। ਇੱਧਰ ਸਾਡੇ ਪੰਚਾਇਤ ਮੈਂਬਰ ਖੜੇ ਨੇ, ਬਹੁਤ ਵਧੀਆ ਪੰਚਾਇਤ ਬਣਾਈ ਹੈ ਜੀ। ਇਹਨਾਂ ਨੂੰ ਨੀਂਦ ਨਹੀਂ ਆਉਂਦੀ ਜਿੰਨਾ ਚਿਰ ਪਾਣੀ ਦਾ ਹੱਲ ਹੋਈ ਜਾਂਦਾ। ਹੁਣ ਜਿੰਨਾ ਕਿ ਕਰਦੇ ਨਹੀਂ ਡੇਢ ਮਹੀਨਾ। ਹਾਂ, ਮੈਂ ਕਹਿੰਦਾ ਪ੍ਰਮਾਤਮਾ ਇਹੋ ਜਿਹੇ ਸਰਪੰਚ ਸਾਰੇ ਪਿੰਡਾਂ 'ਚ ਦੇਣ ਇਹ ਸਰਪੰਚ ਨੂੰ।
ਸਾਡੀ ਡਿਊਟੀ ਮੋਟਰ ਤੇ ਹੁੰਦੀ ਹੈ ਜੀ, ਕਈ ਕਈ ਵਾਰ ਤਾਂ ਰਾਤ ਨੂੰ ਢਾਈ ਢਾਈ ਵਜੇ ਵੀ ਸਰਪੰਚ ਸਾਹਿਬ ਆਪ ਆਉਂਦੇ ਨੇ ਗੇੜਾ ਮਾਰਨ।
ਇਹ ਮਿਸਤਰੀ ਨੇ ਜੀ, ਬਾਈ ਜੀ ਇੰਜੀਨੀਅਰ, ਕੋਈ ਵੀ ਕੰਮ ਹੈ ਇਹਨਾਂ ਤੋਂ ਕਰਾ ਲਓ।
ਹਾਂਜੀ। ਹਾਂਜੀ, ਖੋਖਰ ਪਿੰਡ ਆ ਜੀ।
ਅੱਛਾ, ਨਾਲ ਜਾਂਦੇ ਹੋ ਤੁਸੀਂ?
ਹਾਂਜੀ, ਉੱਥੇ ਹੀ ਪੈਂਦੇ ਹੁੰਦੇ ਜੀ ਅਸੀਂ, ਚੌਵੀ ਚੌਵੀ ਘੰਟੇ ਡਿਊਟੀ ਕਰਦੇ ਜੀ ਅਸੀਂ। ਕਈ ਵਾਰੀ ਢਾਈ ਢਾਈ ਤਿੰਨ ਤਿੰਨ ਵਜੇ ਜੀ, ਦੋ ਵਜੇ, ਬਾਰਾਂ ਵਜੇ, ਜਦੋਂ ਵੀ ਜੀ ਕਰਦਾ ਗੇੜਾ ਮਾਰਦੇ ਆ ਜੀ।
ਸਾਨੂੰ ਬਹੁਤ ਵਧੀਆ ਸੰਤੁਸ਼ਟੀ ਹੈ ਜੀ। ਸਰਪੰਚ ਸਾਡਾ ਵਧੀਆ ਬਣਿਆ ਹੈ, ਇਹਦਾ ਤਜਰਬਾ ਹੈ, ਪੰਦਰਾਂ ਸਾਲ ਇਹ ਮੈਂਬਰ ਰਿਹਾ ਹੈਗਾ। ਲੋਕਾਂ ਨੇ ਇਹਨੂੰ ਸਰਬਸੰਮਤੀ ਵਾਲੇ ਮੈਂਡੇਟ ਦਿੱਤਾ, ਨੌ ਸੌ ਵੋਟ ਤੇ ਜਿੱਤਿਆ, ਤਾਂ ਕਿ ਸਾਰੇ ਪਿੰਡ ਨਾਲ ਹੈ। ਘੱਟੋ ਘੱਟ ਸਾਡੇ ਪਿੰਡ ਦੇ ਵਿੱਚ ਸੱਠ ਸਾਲ ਦਾ ਗੰਦਾ, ਆਜ਼ਾਦੀ ਤੋਂ ਬਾਅਦ ਦੀ ਗੱਲ ਹੈ, ਇਹ ਟੋਭੇ ਪੱਟੇ ਨਹੀਂ, ਪਹਿਲੀ ਵਾਰ ਹੋਰ ਜਾ ਰਿਹਾ ਜੇ ਕੋਈ ਵਧੀਆ ਵਿਕਾਸ ਹੈ ਪਿੰਡ ਦਾ, ਗੰਦਾ ਪਾਣੀ ਨਿਕਲ ਜੂ, ਬਿਮਾਰੀਆਂ ਤੋਂ ਪਿੰਡ ਬਚ ਜੂ। ਸਾਰੀ ਪੰਚਾਇਤ ਇਕਜੁੱਟ ਹੈ। ਅਸੀਂ ਸਰਕਾਰ ਤੋਂ ਵੀ ਆਸ ਕਰਦੇ ਹਾਂ ਵੀ ਸਾਡੇ ਨਾਲ ਸਹਿਯੋਗ ਦੇਵੇ, ਪਿੰਡ ਦੇ ਲੋਕ ਵੀ ਸਹਿਯੋਗ ਦਿੰਦੇ ਨੇ, ਬਿਨਾਂ ਦਿਹਾੜੀ ਤੋਂ ਬਿਨਾਂ ਪੈਸਿਆਂ ਤੋਂ ਸਾਡੇ ਨਾਲ ਜੁੜੇ ਨੇ। ਕੋਈ ਟਰੈਕਟਰ ਲਿਆ ਕੇ ਦਿੰਦਾ ਸਾਨੂੰ, ਕੋਈ ਚਾਹ ਪਾਣੀ ਦਾ ਇੰਤਜ਼ਾਮ ਕਰਦਾ। ਸਾਰੇ ਨਗਰ ਦਾ ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ thank you. ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਾਡੇ ਨੂੰ ਉੱਪਰ ਲੈਵਲ ਤੇ ਗੱਲ ਪਹੁੰਚਾਉਂਗੇ, ਹੋਰ ਪਿੰਡ ਵੀ ਇਸੇ ਤਰ੍ਹਾਂ ਕੰਮ ਕਰਨ। ਅਸੀਂ ਖੁਸ਼ ਹਾਂ, ਸਾਰੇ ਪਿੰਡ ਨਗਰ ਪੰਚਾਇਤ ਤੋਂ ਵੀ ਖੁਸ਼ ਹਾਂ, ਨਗਰ ਤੋਂ ਵੀ ਖੁਸ਼ ਹਾਂ। ਧੰਨਵਾਦ।
ਹੁਣ ਵੀ ਵਧੀਆ ਕੰਮ ਕਰੀ ਜਾਂਦਾ, ਬਾਹਲਾ ਵਧੀਆ। ਹਾਂ, ਪਹਿਲਾਂ ਸਿਲੰਡਰ ਬਿਨਾਂ ਸਰਪੰਚ ਤੋਂ ਦਵਾਈ ਨੇ। ਵਧੀਆ ਪਿੰਡ ਦੇ ਕੰਮਾਂ ਦਾ ਇਹਨਾਂ ਨੂੰ ਸ਼ੌਂਕ ਹੈ, ਕਰਦਾ ਹੈਗਾ ਇਹ ਪਿੰਡ ਦੇ ਕੰਮ ਵਧੀਆ। ਹੁਣ ਵੀ ਭਾਈ ਆਪਾਂ ਤਾਂ ਕਹਿੰਦੇ ਆ ਅਸੀਂ ਇਹਦੇ ਨਾਲ ਆ, ਕਰੇ ਇਹ ਕੰਮ ਵਧੀਆ, ਅਸੀਂ ਇਹਦੇ ਨਾਲ ਹੀ ਆ।
ਬਦਲਾਂਗੇ ਬਾਈ, ਬਦਲੂਗਾ ਬਾਈ, ਬਦਲੂਗਾ, ਹਾਂ ਬਦਲੂਗਾ।
ਸਾਨੂੰ ਉਮੀਦ ਹੈਗਾ ਇਹ।
ਪਿੰਡ ਸੁਧਰ ਜਾਊ, ਉਮੀਦ ਹੈਗਾ ਸਾਨੂੰ ਬਹੁਤ। ਅਸੀਂ ਇਹਦਾ ਸ਼ੁਕਰਗੁਜ਼ਾਰ ਹੋਣੀ ਅਸੀਂ ਤਾਂ ਬਹੁਤ ਵਧੀਆ।
ਤਾਂ ਜੀ ਇਹੀ ਕਹਿੰਦੇ
ਹਾਂ ਬਾਈ, ਬਹੁਤ ਵਧੀਆ ਕੰਮ ਕਰਦਾ ਸਾਡੇ ਪਿੰਡ ਦੇ ਸਰਪੰਚ ਨੇ, ਮੈਂਬਰਾਂ ਨੇ ਵਧੀਆ ਕੰਮ ਕਰਤਾ, ਵਧੀਆ ਸਮਾਜ ਤੇ ਕੰਮ। ਤੇ ਪਹਿਲਾਂ ਕੰਮ ਇਹ ਬਣੇ ਨਹੀਂ ਸਾਡੇ, ਹੁਣ ਵਧੀਆ ਬਣਦਾ।
ਸਭ ਨੂੰ ਕੰਮ ਦਿੰਦਾ ਇਹ ਵਿਚਾਰਾ। ਇਹ ਤਾਂ ਵਿਚਾਰੇ ਅੱਜ ਤਾਂ ਸ਼ਾਬਾਸ਼ ਇਹਦੇ ਵੀ ਸਾਡਾ ਕੰਮ ਬਹੁਤ ਵਧੀਆ ਹੋ ਰਿਹਾ ਬਾਈ। ਇਹ ਮੁੰਡੇ ਨੇ ਬਹੁਤ ਵਧੀਆ ਕੰਮ ਕਰਿਆ ਸਿਕੰਦਰ ਨੇ, ਤੇ ਨੇ ਬੁੱਢੀਆਂ ਦਾ ਕੰਮ ਚਲਾਤਾ, ਨੇ ਬੰਦਿਆਂ ਦਾ ਚਲਾਤਾ, ਬਾਈਆਂ ਦਾ, ਸਾਰਿਆਂ ਦਾ। ਬਹੁਤ ਵਧੀਆ, ਬਹੁਤ ਵਧੀਆ ਕੰਮ ਚੱਲੀ ਜਾਂਦਾ ਹਾਂ, ਨਰੇਗਾ ਦਾ ਵਧੀਆ ਚੱਲੀ ਜਾਂਦਾ।
ਬਾਈ। ਨਰੇਗਾ ਦੇ ਵਿੱਚ ਚੱਲੀ ਜਾਂਦਾ?
ਟੋਬੇ ਦਾ ਵਧੀਆ ਕੰਮ ਚਲਾ ਰਿਹਾ ਬਾਈ ਨੇ ਬਹੁਤ।
ਗਰੀਬਾਂ ਨੂੰ ਤਾਂ ਜੀ ਇਹੀ ਫਾਇਦਾ ਹੈਗਾ ਵੀ ਸਾਡਾ ਇਹ ਕੰਮ ਬਣਨਾ ਚਾਹੀਦਾ ਜੀ।
ਇਹਨੇ ਸਰਪੰਚ ਨੇ ਆਹ ਕੰਮ ਬਹੁਤ ਵਧੀਆ ਕੀਤਾ।
ਨਰਕ ਨਿਕਲ ਜਾਣਾ ਬਹੁਤ।
ਨਰਕ ਨਿਕਲੇਗਾ, ਅਸੀਂ ਤਾਂ ਬਹੁਤ ਖੁਸ਼ੀ ਮਨਾਈ।
ਜਵਾਕ ਨੇ ਬਹੁਤ ਕੰਮ ਕਰੀ ਜਾਂਦਾ, ਬਹੁਤ ਵਧੀਆ ਕੰਮ ਚਲਾ ਰੱਖਿਆ ਇਹਨੇ।
ਬੁੱਢੀਆਂ ਦਾ ਕੰਮ ਚੱਲਦਾ ਬਾਈ ਵਧੀਆ, ਨਾ ਭਾਈਆਂ ਦਾ ਚੱਲੀ ਜਾਂਦਾ ਵਧੀਆ, ਨਾ ਇਹਨੇ ਬਾਈ ਨੇ ਬਹੁਤ ਵਧੀਆ ਕੰਮ ਕਰਿਆਗਾ। ਇਹ ਸ਼ਾਬਾਸ਼ ਹੈ ਇਹਨੂੰ, ਬਹੁਤ ਵਧੀਆ। ਹਾਂ ਜਿਹੜਾ।